ਮੇਰੇ ਸਾਥੀਓ, ਅੱਜ ਆਪਾਂ ਸਾਰੇ ਬਹੁਤ ਅਹਿਮ ਚੋਣ ਵਾਸਤੇ ਇਕੱਤਰ ਹੋਏ ਹਾਂ। ਇਹ ਚੋਣ ਵੇਰਕੇ ਦੀ ਨੁਹਾਰ ਬਦਲਦੀ ਹੈ। ਮੇਰੇ ਵੀਰੋ,
ਅੱਜ ਮੈਂ ਸਮਝਦਾ ਕਿ ਇਹ ਵੇਰਕੇ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਰੈਲੀ ਆ। ਮੈਂ ਇਹ ਤਕਰੀਬਨ 2007 ਤੋਂ ਵੇਰਕੇ ਦੇ ਵਿੱਚ ਵਿਚਰਿਆ। ਅੱਜ ਵੇਰਕੇ ਵਾਲਿਆਂ ਨੇ ਕਮਾਲ ਹੀ ਕਰਤੀ ਆ, ਜਿਹੜੀ ਸਮੁੱਚੀ ਕਾਂਗਰਸ ਇੱਕ ਪਲੇਟਫਾਰਮ ਤੇ ਆ ਕੇ, ਜਦੋਂ ਵੀ ਇਹ ਇਤਿਹਾਸ ਆ, ਜਦੋਂ ਕਾਂਗਰਸ ਕਾਂਗਰਸ ਬਣ ਕੇ ਇਲੈਕਸ਼ਨ ਲੜਦੀ ਆ, ਇਹਨੂੰ ਕੋਈ ਨਹੀਂ ਹਰਾ ਸਕਦਾ। ਅੱਜ ਮੈਂ ਦਾਅਵਾ ਕਹਿੰਦਾ, ਵੇਰਕੇ ਦੀਆਂ ਦੋਵੇਂ ਸੀਟਾਂ ਜਿਸ ਢੰਗ ਨਾਲ ਇੱਕ ਮੁੱਠ ਕਾਂਗਰਸ ਹੈ, ਵੱਡੇ ਲੀਡ ਦੇ ਨਾਲ ਕਾਂਗਰਸ ਇਹ ਇਲੈਕਸ਼ਨ ਜਿੱਤੂ। ਇਹ ਪੰਜਾਬ ਦੀ ਬਦਕਿਸਮਤੀ ਆ ਕਿ ਆ ਬਦਲਾਅ ਵਾਲੀ ਸਰਕਾਰ ਜਿਹੜੀ ਆ, ਇਹ ਚੁਣ ਲਈ ਸੀਗੀ ਤੇ ਇਹਨਾਂ ਦੇ ਰਾਜ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਵਾ ਬਿਲਕੁਲ ਫੇਲ ਹੋ ਗਿਆ। ਕੋਈ ਐਸਾ ਵਪਾਰੀ ਨਹੀਂਗਾ ਜਿਹਨੂੰ ਧਮਕੀ ਨਹੀਂ ਆਈ, ਜਿਹਨੂੰ ਫਿਰੌਤੀ ਨਹੀਂ ਦਿੱਤੀ, ਤੇ ਕੋਈ ਐਸਾ ਨਾ ਸ਼ਹਿਰ 'ਚ ਨਾ ਪਿੰਡ 'ਚ ਕੋਈ ਬੰਦਾ ਬਚਿਆ। ਇਹ ਅੱਜ ਲਾਅ ਐਂਡ ਆਰਡਰ ਦਾ ਇੰਨਾ ਬੁਰਾ ਹਾਲ ਆ ਕਿ ਗੈਂਗਸਟਰਾਂ ਦੇ ਹੌਸਲੇ ਵਧੇ ਆ। ਆ ਜਿਹੜੇ ਅੱਤਵਾਦੀ ਕਾਰਵਾਈਆਂ ਹੋ ਰਹੀਆਂ, ਇਹਨਾਂ ਨੂੰ ਇੱਕੋ ਪਾਰਟੀ ਆ ਜਿਹੜੀ ਨੱਥ ਪਾ ਸਕਦੀ, ਉਹ ਕਾਂਗਰਸ। ਧੰਨਵਾਦ।
ਦੀ ਵੇਰਕੇ ਚੋਂ ਸੂਰਜ ਜਦੋਂ ਚੜ੍ਹਦਾ, ਪੂਰਬੀ ਤੋਂ ਚੜ੍ਹਦਾ। ਜਦੋਂ ਵੀ ਸੂਰਜ ਚੜ੍ਹਨਾ, ਪੂਰਬੀ ਤੋਂ ਚੜ੍ਹਨਾ, ਭਾਵੇਂ ਵਿਧਾਨ ਸਭਾ ਹੋਵੇ, ਭਾਵੇਂ ਲੋਕ ਸਭਾ ਹੋਵੇ ਤੇ ਭਾਵੇਂ ਵਾਰਡ ਦੀ ਇਲੈਕਸ਼ਨ ਹੋਵੇ, ਇਹ ਤੋਂ ਅਸੀਂ ਹਾਰਦੇ ਨਹੀਂ ਕਦੀ ਵੀ। ਅਸੀਂ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ। ਹਾਂਜੀ, ਇਹੋ ਜਾਣੇ ਦਾ ਅਮਨ ਸ਼ਾਂਤੀ ਨਾਲ ਕੰਮ ਕਰਾਂਗੇ, ਕੋਈ ਭੜਕਾਊ ਭਾਸ਼ਣ ਨਹੀਂ ਦੇਵਾਂਗੇ, ਪੰਜੇ ਨੂੰ ਵੋਟਾਂ ਪਾਵਾਂਗੇ।
ਅਮਨ ਸ਼ਾਂਤੀ ਨਾਲ।